ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਕੱਲੇ ਕੱਲੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਠੀਕ ਠਾਕ ਜੀ, ਵਧੀਆ।
ਵਧੀਆ ਚੱਲਦਾ ਬਾਈ ਕੰਮ ਕਾਰ?
ਬਾਈ ਵਧੀਆ ਚੱਲਦਾ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਈ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 9352413953 ਜੀ।
ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਲੂਣ ਸੂੰਦੀ ਹੈ ਜੀ।
ਠੀਕ ਆ।
ਤੇ ਹਜੇ ਵੀਰੇ 5 ਕੁ ਦਿਨ ਕੱਢਦੀ ਹੈਗੀ। ਬਾਕੀ ਦਾ ਜਿਵੇਂ ਕਹਿੰਦੇ ਬਾਈ ਜਿਵੇਂ ਮਰਜ਼ੀ ਬੈਠਾ ਰਹੇ,
ਲੈ ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਚੱਕਰ ਹੀ ਨਹੀਂ ਕੋਈ ਭੋਰਾ ਵੀ।
ਲੇਵਾ ਲੂਵਾ ਕਮਾਲ ਦਾ ਸੋਹਣਾ।
ਹਜੇ 5 ਦਿਨ ਕੱਢਦੀ ਆ ਬਾਈ। ਆ ਲੈ ਬਾਲ ਬੁਲ ਦੇਖ ਲੈ,
ਲੈ ਬਾਈ ਕੱਚੀ ਕੱਚੀ ਆ, ਹਜੇ ਦਿਨ ਕਰਮ ਵਾਲੀ ਲੈਂਦੀ ਆ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ।
ਪਲੂਣ ਵੱਛੀ ਆ ਤੇ ਦੁੱਧ ਦੇ ਦੂਗੀ ਡਾਕਟਰ 27-28 ਕਿਲੋ ਵੱਛੀ।
27 ਤੋਂ 28 ਲੀਟਰ ਦੁੱਧ ਦੀ ਬਾਈ ਕਹਿੰਦਾ ਤੋਂ ਉਮੀਦ ਕਰਾਂਗੇ। ਤੋਰਾ ਤਾਰਾ ਕਮਾਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਵੀ
ਆ ਪੈਲ ਜੀ ਵੀ ਆਪਾਂ ਹੀ ਬੰਨੀ ਹੈਗੀ, ਥੋੜੀ ਜਿਹੀ ਟਾਈਟ ਬੰਨੀ ਗਈ।
ਅੱਛਾ, ਫੇਸ ਬਿਊਟੀ ਬੜੀ ਕਮਾਲ ਦੀ ਆ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ।
ਹਾਂ, ਕੱਦ ਬੈੱਡ ਬਹੁਤ ਚੰਗਾ ਗਾ, ਵਜਨ ਵਜਨ ਚੰਗਾ ਗਾ ਤੇ ਪਿੱਛੋਂ ਜਿਹੜਾ ਲੇਵਾ ਗਾ ਉਹ ਬਹੁਤ ਜ਼ਿਆਦਾ ਚੰਗਾ ਵੈੜ।
ਸਹੀ ਗੱਲ ਆ ਬਾਈ। ਆਰਡਰ ਬੜਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ। ਚਵਾਈ ਵੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਹਨਾ ਵੀਰੇ।
ਚਵਾਈ ਦਾ ਡਾਕਟਰ ਜਮਾ ਇੱਕ ਨੰਬਰ ਹੀ ਨਿਕਲੂ।
ਠੰਡੀ ਸੀਲ ਆ, ਜਿਵੇਂ ਮਰਜ਼ੀ ਠੀਕ ਆ।
ਦੁੱਧ 27-28 ਕਿਲੋ ਖੁੱਲਾ ਡੁੱਲਾ ਦੇ ਦੂ ਵੈੜ। ਹਾਂ, ਬਾਕੀ ਸੀਲ ਠੰਡੀ ਬਹੁਤ ਆ, ਚਾਹੇ ਮਸ਼ੀਨ ਨਾਲ ਚੋਲੇ ਅਗਲਾ, ਚਾਹੇ ਹੱਥੀਂ ਚੋਲੇ, ਕੋਈ ਦਿੱਕਤ ਨਹੀਂ ਹੈਗੀ।
ਥਣ ਬਹੁਤ ਚੰਗਾ ਬਾਈ। ਲੈ
ਬਾਕੀ ਪਿੱਛੋਂ ਲੇਵਾ ਜਿਹੜਾ ਫਾੜੀ ਵਾਲਾ ਹੈਗਾ, ਤੇ ਹਜੇ ਹਫਤੇ ਦੀ 5-7 ਦਿਨਾਂ ਦੀ ਕੱਚੀ ਹੈਗੀ ਵੈੜ, ਬਰੀਕੀ ਬਹੁਤ ਜ਼ਿਆਦੇ ਆ।
ਸਹੀ ਗੱਲ ਆ ਬਾਈ। ਫਾੜੀ ਵਾਲਾ ਆਰਡਰ ਆ। ਲੈ ਬਰੀਕੀ ਬਰੂਕੀ ਚ ਬਹੁਤ ਲੇਵਾ ਦੇਖੋ, ਲੈ ਲਵੇ ਇਹਦੀ ਲੇਵੇ ਦੀ ਚਮੜੀ ਦੇਖੋ।
27-28 ਕਿਲੋ ਦੁੱਧ ਖੁੱਲਾ ਦੇ ਦੇਣਾ ਡਾਕਟਰ ਨੇ।
ਠੀਕ ਆ ਬਾਈ।
ਹਾਂ, ਮੁੱਲ ਕਰਾਉਣ ਨੂੰ ਤਾਂ ਚਾਹੇ ਡਾਕਟਰ 80,000 ਰੁਪਇਆ ਕਰਾ ਲਿਆ, ਆਪਾਂ 77,000 ਦੀ ਵੈੜ ਦੇ ਦਾਂਗੇ।
ਤੇ ਮੁੱਲ ਕੀ ਆ ਭਰਾ ਦਾ?
ਇਹ
ਮੁੱਲ ਕਰਾਉਣ ਨੂੰ 80 ਕਰਾ ਲਓ, 85 ਕਰਾ ਲਓ, 77,000 ਦੀ ਬਾਈ ਕਹਿੰਦਾ ਬੈਡ ਆਪਾਂ ਦੇ ਦਾਂਗੇ। ਫੇਸ ਬੜਾ ਕਮਾਲ, ਬੋਦੀ ਚੰਗੀ, ਸਨੱਖ ਪੁਣਾ ਬੈਡ ਚ ਬਹੁਤ ਆ।
ਖੜਨੀ ਖੁੜਨੀ ਦੀ ਬਹੁਤ ਜ਼ਿਆਦਾ ਸਿੱਧੀ ਹੈਗੀ ਬੱਚੀ,
ਬਾਕੀ ਲੇਵਾ ਬਹੁਤ ਚੰਗਾ ਬਾਈ, ਗੁਲਾਬੀ ਥਾਣਾ, ਹਜੇ ਕੱਚੀ ਆ, ਦਿਨ ਲੈਂਦੀ ਆ ਬਾਈ।
ਬਹੁਤ ਜ਼ਿਆਦਾ ਚੰਗੀ ਹੈ ਡਾਕਟਰ ਵੈੜ।
ਤੇ ਉਦੋਂ ਨੂੰ ਆਰਡਰ ਦੀ ਕੁਆਲਿਟੀ ਇਹਨੇ ਬਹੁਤ ਸੋਹਣੀ ਤਿਆਰ ਕਰਨੀ ਆ। ਜਿਹੜੇ ਹਿਸਾਬ ਨਾਲ ਇਹਦੀ ਬਣਾਵਟ ਆ ਨਾ ਲੇਵੇ ਦੀ ਬਾਈ, ਦੁੱਧ ਵਾਕਈ ਚੰਗਾ ਪਾਊਗੀ, ਕੱਚੀ ਕੱਚੀ ਆ ਹਜੇ। ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਬਾਈ, ਸੂਈ ਵੀ ਹੈ ਕੀ?
ਇਹ ਡਾਕਟਰ ਦੋ ਦੰਦ ਦੀ ਇਹ ਵੀ ਵੱਛੀ ਹੈ ਜੇ, ਪਲੂਣ ਸੀਗੀ।
ਠੀਕ ਆ।
ਇਹ ਆਪਣੇ ਆਪ ਦੇ ਘਰ ਦੀ ਕੋਈ ਵੱਛੀ ਹੈਗੀ।
ਠੀਕ ਆ।
ਬੱਚਾ ਇਹਦਾ ਮੰਨ ਲਓ ਵੀ ਮਰਿਆ ਵੀ ਕੱਢਿਆ ਸੀ ਆਪਾਂ ਜਦੋਂ ਸੂਈ ਹੈ, 1.5 ਮਹੀਨੇ ਦਾ ਸੂਆ ਇਹਦਾ।
ਠੀਕ ਆ।
ਇੱਕ ਨੂੰ ਉਹ ਬਿਮਾਰੀ ਜੀ ਆ ਗਈ ਸੀਗੀ ਮੂੰਹ ਖੁਰ ਵਾਲੀ, ਉਹਦੇ ਥੋੜੀ ਡਾਊਨ ਪੈ ਗਈ। ਹੁਣ ਇਸ ਟਾਈਮ 8 ਕਿਲੋ ਦੁੱਧ ਆ ਇਹ ਥੱਲੇ, ਤੇ ਬਾਕੀ ਸਹੀ ਸਲਾਮਤ ਹੈਗੀ, ਕੋਈ ਦਿੱਕਤ ਨਹੀਂ।
ਠੀਕ ਆ।
ਥਣਾ ਥੁਣਾ ਦੀ ਚਾਰਾਂ ਦੀ ਓਕੇ ਹੈਗੀ, ਖਾਣ ਪੀਣ ਦੀ ਸਹੀ ਹੈਗੀ।
ਠੀਕ ਠੀਕ ਆ। ਸਨੱਖ ਬੜਾ ਪੁਣਾ ਇਹ 'ਚ ਬਹੁਤ ਚੰਗਾ ਹਨਾ ਬਾਈ।
ਹਾਂ, ਫੇਸ ਬਹੁਤ ਪੈਪਰ ਬੋਲਦੀ ਹੈਗੀ ਡਾਕਟਰ ਵੱਛੀ ਇਹ।
ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਜਾਤ ਵੀ ਪਾਈਪਰ ਬੋਲਦੀ ਹੈਗੀ।
ਹਾਂ, ਤੇ ਇਹਦੇ ਹਿਊਸ ਬੋਲ ਦਾ ਟੀਕਾ ਲੱਗਿਆ ਵਾ ਸੀਗਾ, ਐ ਵੀ ਨਹੀਂ ਹੈਗਾ।
ਠੀਕ ਆ। ਠੀਕ ਆ। ਲੈ ਜਿਵੇਂ ਮਰਜ਼ੀ ਬੈਠਾ, ਚਵਾਈ ਵੀ ਚੰਗੀ ਹੈ ਨਾ, ਚਵਾਈ ਬਹੁਤ ਚੰਗੀ ਆ, ਧਾਰ ਧੂਰ ਬਹੁਤ ਚੰਗੀ ਆਉਂਦੀ ਹੈ ਬਾਈ, ਕਿਆ ਬਾਤ ਹੈ। ਲੈ ਬਾਕੀ ਤਾਂ ਹਜੇ ਪਸਮਾ ਕਰਕੇ ਧਾਰ ਮਾਰੀ ਨਾ, ਦੁੱਗਣੀ ਮੋਟੀ ਧਾਰ ਆਊਗੀ।
ਹਾਂ ਡਾਕਟਰ,
ਸਹੀ ਗੱਲ ਆ ਬਾਈ।
ਲੇਵਾ ਦੇਖੋ ਵੀ ਕਮਾਲ ਦਾ।
8 ਲੀਟਰ ਦੁੱਧ ਆ ਇਹ ਥੱਲੇ ਤੇ 1.5 ਮਹੀਨੇ ਦਾ ਸੂਆ, ਚੰਗੀ ਸਾਂਭੂ ਅਗਲਾ ਡਾਕਟਰ, ਲੇਟੀ ਲੂਟੀ ਪਾ ਲੂਗਾ, ਜਾਨ ਜਿੰਦ ਪੈ ਗਈ, ਮੂਹਰੇ ਸਿਆਲ ਆਉਣਾਗਾ ਤੇ ਵੈੜ ਨੇ 15 ਕਿਲੋ ਦੁੱਧ ਦੇ ਦੇਣਾ।
ਰੰਗ ਰੂਪ ਬਹੁਤ ਚੰਗਾ। ਠੀਕ ਆ। ਠੀਕ ਆ। ਸਹੀ ਗੱਲ ਆ। ਫੇਸ ਬਿਊਟੀ ਕਮਾਲ ਦੀ ਆ, ਕੱਦ ਵਿੱਡ ਚੰਗਾ, ਚੰਗੇ ਸੀਮਨ ਦੀ ਆ ਬਈ, ਧਾਰ ਧੂਰ ਬਹੁਤ ਚੰਗੀ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਾਈ ਬੈੜ ਦਾ। ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਮੁੱਲ ਡਾਕਟਰ ਜਿਹੜਾ ਹੈਗਾਗਾ, ਆਪਾਂ ਮੁੱਲ ਕਰਾਉਣ ਨੂੰ ਚਾਹੇ 25 ਕਰਾ ਲਓ, 30 ਕਰਾ ਲਓ, ਆਪਾਂ 23,000 ਦੀ ਵੈੜ ਦੇ ਦਾਂਗੇ ਇਹ।
ਜੇ ਬਾਈ ਬੈੜ ਸਹੀ ਸਲਾਮਤ ਹੁੰਦੀ, ਮੈਂ ਕਹਿੰਦਾ 2 ਲੱਖ ਦੀ ਬੈੜ ਸੀ ਨਾ ਬਾਈ, ਜਿਹੜੇ ਹਿਸਾਬ ਨਾਲ ਬਿਊਟੀ ਆ ਬੈੜ ਦੀ ਹਨਾ।
ਡਾਕਟਰ ਜੇ ਚੰਗੀ, ਹਾਂ ਹਾਂ ਹਾਂ, ਕੁਆਲਿਟੀ ਬਹੁਤ ਸੀਗੀ ਵੱਛੀ ਚ।
ਸਹੀ ਗੱਲ ਆ ਬਈ, ਕੁਆਲਿਟੀ ਬਹੁਤ ਚੰਗੀ ਹੈਗੀ।
ਹਾਂ, ਹੁਣ ਵੀ ਐ ਮੰਨ ਕੇ ਚੱਲ ਵੀ ਇੱਕ ਵੱਛੀਆਂ ਵਾਲਾ ਭਾਈ ਆ, ਨਾਲੇ ਦੁੱਧ ਦੇ ਦੂਗੀ।
ਤੇ ਹਲੇ ਵੀ ਜੇ ਬੱਚੇ ਬੁੱਚੇ ਲੈਣੇ ਆ, ਨਾਲੇ ਦੁੱਧ ਦੇ, ਨਾਲੇ ਬੱਚੇ ਬਹੁਤ ਚੰਗੇ ਪਾਊ ਯਾਰ ਹਨਾ।
ਹਾਂ ਹਾਂ ਹਾਂ।
ਠੀਕ ਆ ਬਾਈ, ਚੰਗੀ ਆ ਬੈੜ ਤੇ ਪਸੰਦ ਆਵੇ ਬਾਈ ਨਾਲ ਕਨੈਕਟ ਕਰਿਓ। ਅੱਗੇ ਬਾਈ ਕੱਟੀ ਵੀ ਆ ਪੂਰੀ
ਇੱਕ ਅੱਜ ਆਪਣੇ ਕੋਲੇ ਬਾਈ ਬੂਰੀ ਕੱਟੀ ਹੈਗੀ ਤੇ ਇੱਕ ਜਰਸੀ ਵੱਛੀ ਹੈਗੀ ਗੱਬਣ।
ਟੌਪ ਬਰੀਡ ਆ ਬਾਈ ਹਨਾ, ਕੱਟੀ ਬਹੁਤ ਚੰਗੀ ਆ ਹਨਾ।
ਹਾਂ ਡਾਕਟਰ, ਆ ਜਾਣਾ ਗਿਆ।
ਕਿਹੜੇ ਸੀਮਨ ਦੀ ਹੈ?
ਇਹ ਡਾਕਟਰ ਆਪਾਂ ਨੂੰ ਸੀਮਨ ਦਾ ਤਾਂ ਨਹੀਂ ਹੈਗਾ ਪਤਾ, ਆਪਾਂ ਤਾਂ ਇੱਕ ਸ਼ੌਂਕ ਦੇ ਤੌਰ ਤੇ ਲੈ ਕੇ ਆਂਦੀ ਸੀਗੀ, ਪਰ ਹੁਣ ਐ ਵੀ ਗਾਂਆਂ ਦੇ ਵਿੱਚ ਕੱਟੀ ਕੱਲੀ ਲੋਟ ਨਹੀਂ ਆਉਂਦੀ ਗੀ।
ਠੀਕ ਆ। ਠੀਕ ਆ, ਸਹੀ ਗੱਲ ਆ।
ਤੇ ਇਹਦੀ ਮਾਂ ਥੱਲੇ ਮੰਨ ਲਓ ਜਿੱਦੇ ਆਪਾਂ ਲੈ ਕੇ ਆਂਦੀ ਹੈਗੀ, ਉਹਦੇ ਉਸ ਟਾਈਮ 14 ਕਿਲੋ ਦੁੱਧ ਸੀਗਾ, ਇਸ ਤੋਂ 1.5 ਮਹੀਨਾ ਪਹਿਲਾਂ।
ਠੀਕ ਆ ਬਾਈ।
ਆਪਾਂ ਜਮਾਂ ਦੇਖ ਕੇ ਫੇਰ ਲੈ ਕੇ ਆਂਦੀ ਸੀਗੀ। ਤੇ ਥੱਲੇ ਜਿਹੜੀ ਝੋਲੀ ਹੈਗੀ ਉਹ ਤਾਂ ਵੱਛੀਆਂ ਵਾਲੀ ਇਹਦੇ,
ਸਹੀ ਗੱਲ ਆ ਬਾਈ, ਕੱਟੀ ਚੰਗੀ ਬਹੁਤ ਆ ਬਾਈ, ਬੂਰੀ ਕੱਟੀ ਆ, ਮਿਲਦੀ ਬਹੁਤ ਘੱਟ ਆ, ਥਣ ਝੋਲੀ ਬਹੁਤ ਚੰਗੀ ਆ, ਦਿਖਾਵਾਂਗੇ ਜ਼ਰੂਰ ਨੇੜੇ ਤੋਂ।
ਪਿੱਠ ਪੂੜੇ ਦੀ ਚੌੜੀ ਚੂੜੀ ਚੱਕਵੀਂ ਚੁੱਕਵੀਂ ਬਹੁਤ ਜ਼ਿਆਦਾ ਹੈਗੀ,
ਥੋੜਾ ਜਿਹਾ ਡਰਦੀ ਆ ਕੈਮਰੇ ਤੋਂ, ਉਂਝ ਕੋਈ ਚੱਕਰ ਨਹੀਂ। ਝੋਲੀ ਦੇਖੋ ਬਾਈ, ਕਿਆ ਬਾਤ ਆ, ਝੋਲੀ ਬਾਈ ਦੇਖਣ ਯੋਗ ਆ, ਕੱਲਾ ਕੱਲਾ ਥਣ, ਕਿਆ ਬਾਤ ਆ। ਪਿੱਠ ਪੁੜਾ ਬਹੁਤ ਚੰਗਾ, ਫੇਸ ਬੜਾ ਪਿਆਰਾ, ਕਲਰ ਬੜਾ ਪਿਆਰਾ ਬਾਈ, ਸਿੰਗ ਵੀ ਪਤਲਾ ਬਾਈ ਹਨਾ, ਦੁੱਧ ਵਾਲੇ ਅੰਗ ਹੈਗੇ।
ਬਹੁਤ ਜ਼ਿਆਦਾ ਚੰਗੀ ਹੈਗੀ ਡਾਕਟਰ, ਬਹੁਤ ਜ਼ਿਆਦਾ ਚੰਗੇ ਸਾਹ ਦੀ ਆ। ਬਸ ਸਿੰਘ ਤਾਂ ਮੁੜਿਆ ਮੜਾਈ ਆ ਮੰਨ ਲਓ, ਮੁੜ ਗਿਆ ਤਾਂ ਤੋਂ ਸਿੰਘ ਤਾਂ, ਤੇ ਬਹੁਤ ਜ਼ਿਆਦਾ ਚੰਗੀ ਹੈਗੀ।
ਹਾਂ, ਮੁੜਨ ਲੱਗ ਗਈ ਸਿੰਘ ਬਸ।
ਮੱਝ ਵੀ ਬਹੁਤ ਜ਼ਿਆਦਾ ਚੰਗੀ ਸੀਗੀ, ਮੱਝ ਦਾ ਤਾਜੀ ਦਾ 17-18 ਕਿਲੋ ਦੁੱਧ ਪਾਇਆ ਵਾਗਾ।
ਸਹੀ, ਠੀਕ ਆ ਬਾਈ।
ਹਾਂ,
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਕਰਾਉਣ ਨੂੰ ਡਾਕਟਰ ਚਾਹੇ 35,000 ਕਰਾ ਲਓ, 32,000 ਦੀ ਕੱਟੀ ਦੇ ਦਾਂਗੇ ਆਪਾਂ ਇਹ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ 35 ਕਰਾ ਲਓ, 32,000।
ਹਾਂ, ਕਿਉਂਕਿ ਆਪਣੀ ਸ਼ੌਂਕੀਆ ਤੌਰ ਤੇ ਖਰੀਦੀ ਵੀ ਸੀਗੀ ਇਹ ਤਾਂ, ਮੰਨ ਲਓ ਵੀ ਹੁਣ ਸੈਟਿੰਗ ਨਹੀਂ ਆਉਂਦੀ ਗੀ ਵਹਿੜਾਂ ਦੇ ਵਿੱਚ।
ਚੰਗੀ ਸੀ। ਠੀਕ ਆ।
ਹਾਂਜੀ
ਸਹੀ ਗੱਲ ਆ ਬਾਈ, ਚੰਗੀ ਬਹੁਤ ਆ, ਕਲਰ ਕੁਲਰ ਬਹੁਤ ਚੰਗਾ, ਫੇਸ ਪਤਲਾ, ਸਿੰਗ ਨੈਣ ਨਕਸ਼ ਪੂਰੇ ਚੰਗੇ ਆ ਬਾਈ ਵੱਛੀ ਦੇ।
ਹਾਂਜੀ।
ਅੱਗੇ ਵੀਰੇ ਟੌਪਰ ਜਰਸੀ ਗੱਭਣਾ ਧਰਮਿੰਦਰ ਜੀ।
ਇਹ ਡਾਕਟਰ 3 ਮਹੀਨਿਆਂ ਦੀ ਚੈੱਕ ਪਾਸ ਹੈਗੀ, ਦੰਦੋਂ ਖੀਰੀ ਹੈਗੀ, 50 062 ਦੀ ਹੈਗੀ ਤੇ ਰੋਮੀਓ ਦੇ ਸੈਕਸਲ ਸੀਮਨ ਤੋਂ ਗੱਭਣ ਹੈਗੀ ਇਹ।
ਠੀਕ ਆ। ਅੱਛਾ, ਠੀਕ ਆ।
ਹਾਂਜੀ,
ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੁੱਧ ਡਾਕਟਰ 27-28 ਕਿਲੋ ਸੀਗਾ ਦੂਜੇ ਸੂਏ ਦਾ, ਤੇ ਕੱਦ ਕਾਠ ਬਹੁਤ ਚੰਗਾ ਹੈਗਾ ਤੇ ਜਾਨ ਜੰਦ ਪੂਰੀ ਚੰਗੀ ਹੈ।
ਠੀਕ ਆ ਬਾਈ। ਤੋ
ਥਣ ਵੀ ਥੱਲੇ ਚਾਰ ਹੀ ਆ ਨਿਖੜਵੇਂ, ਫੋੜ ਛਾਂਗ ਦਾ ਭੋਰਾ ਵੀ ਹੈ ਨਹੀਂਗੀ।
ਬਾਈ ਸਮੀ ਪਲੀ, ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਬੜਾ ਕਮਾਲ ਦਾ, ਫੇਸ ਬਿਊਟੀ ਬਹੁਤ ਚੰਗੀ ਆ ਤੇ ਝੋਲੀ ਬਾਈ ਕਮਾਲ ਆ, ਗੱਭਣ ਆ, ਚੈੱਕ ਪਾਸ ਆ ਨਾ।
ਹਾਂਜੀ, ਚੈੱਕ ਪਾਸ ਆ ਡਾਕਟਰ, ਬਹੁਤ ਜ਼ਿਆਦਾ ਚੰਗਾ ਗਾ ਵੱਛੀ ਦਾ, ਮੀਡੀਅਮ ਜੀ ਨਹੀਂ ਹੈਗੀ ਜੀ।
ਠੀਕ ਆ। ਥਾਣੇ ਸਹੀ ਗੱਲ ਆ ਬਾਈ।
ਝੋਲੀ ਝੂਲੀ ਦੀ ਬਹੁਤ ਜ਼ਿਆਦਾ ਚੰਗੀ ਆ ਵੱਛੀ।
ਤੋਰਾ ਤਾਰਾ ਦੇਖੋ ਬਈ, ਕਲਰ ਬਹੁਤ ਚੰਗਾ, ਚਮਕ ਪੂਰੀ ਚੰਗੀ ਆ, ਚੰਗੀ ਆ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀ ਆ ਬਈ ਤੇ ਸਮੀ ਪਲੀ ਬਹੁਤ ਆ।
ਬਾਈ ਆਪਣੀ ਸਾਰੀ ਡੇਟ ਵੀ ਲਿਖੀ ਵੀ ਆ, ਜਿਹੜਾ ਕੋਈ ਬੰਦਾ ਕਹਿੰਦਾ ਵੀ ਆਪਣੇ ਕੋਲ ਇਹਦਾ ਸੈਕਸਰ ਨਹੀਂ ਲੱਗਿਆ ਹੋਊਗਾ, ਚਾਹੇ ਸਟਾਂਪ ਤੇ ਲਿਖਾ ਕੇ ਲੈ ਜੇ ਆਪਣੇ ਕੋਲ।
ਠੀਕ ਆ।
ਹਾਂ,
ਚਾਹੇ ਬਾਈ ਕਹਿੰਦਾ ਸਟਾਮ ਤੇ ਲਿਖਾ ਕੇ ਲੈ ਜਾਓ, ਕੋਈ ਚੱਕਰ ਹੀ ਨਹੀਂਗਾ।
ਦੰਦੋਂ ਖੀਰੀ ਹੈਗੀ, 50 062 ਦੀ ਖੁਦ ਹੈਗੀ। ਇਹਦੀ ਮਾਂ ਦਾ 28 ਕਿਲੋ ਦੁੱਧ ਸੀਗਾ ਤੇ ਇਹਦੇ ਰੋਮੀਓ ਦਾ ਸੈਕਸਰ ਸੀਮਨ ਲੱਗਿਆ ਵਾਗਾ।
ਠੀਕ ਆ। ਠੀਕ ਆ, ਜਿਹੜੇ ਤੋਂ ਗੱਭਣ।
ਹਾਂਜੀ,
ਤੋਰਾ ਤਾਰਾ ਵੀ ਕਮਾਲ ਆ, ਝੋਲੀ ਬਹੁਤ ਚੰਗੀ ਆ। ਮੁੱਲ ਕੀ ਆ ਇਹਦਾ ਫਿਰ?
ਮੁੱਲ ਡਾਕਟਰ ਕਰਾਉਣ ਨੂੰ ਚਾਹੇ 60 ਕਰਾ ਲਓ, 55 ਕਰਾ ਲਓ, ਆਪਾਂ ਜਮਾ ਦੇਣ ਲੈਣੀ ਆ ਇਹਦਾ 52,000 ਰੁਪਿਆ।
ਠੀਕ ਆ, ਮਾਨਤਾਨ ਹੋ ਜੂ।
ਮਾਨਤਾਨ ਜਾਇਜ਼ ਜਿਹਾ ਕਰਾਂਗੇ ਜੀ।
ਮੁੱਲ ਬਾਈ ਨੇ ਪਹਿਲਾਂ ਹੀ ਜਾਇਜ਼ ਰੱਖਿਆ ਬਾਈ। ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ 60 65 ਜਿੰਨਾ ਮਰਜ਼ੀ ਕਰਾ ਲਓ, 52,000 ਰੁਪਇਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਫੇਸ ਕਮਾਲ, ਬੋਦੀ ਕਮਾਲ, ਝੋਲੀ ਨਹੀਂ ਤਾਂ ਦਿਖਾ ਦਈਏ ਥੋੜਾ ਜਿਹਾ ਕੈਮਰੇ ਤੋਂ ਜੱਕਦੀ ਆ, ਖੁੱਲੀ ਛੱਡੀ ਵੀ ਆ।
ਬਾਕੀ ਖੁੱਲੀ ਕਰਕੇ ਡਾਕਟਰ ਜੇ ਬੰਨੀ ਹੋਵੇ ਥਾਣਾ ਇਹ ਤਾਂ ਜਿਵੇਂ ਕਹਿੰਦੇ ਆਪਣੀ ਗਾਰੰਟੀ ਹੋਊਗੀ, ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ, ਤੇ ਝੋਲੀ ਵੀ ਥੱਲੇ ਖੁੱਲੀ ਡੁੱਲੀ ਹੈਗੀ।
ਸਹੀ, ਬਹੁਤ ਠੀਕ ਆ ਬਾਈ। ਨਗ ਭਰਾ ਕੋਲੇ ਸੀਗੇ ਚਾਰ, ਬੂਰੀ ਕੱਟੀ ਤੇ ਇਹ ਇੱਕ ਉਹ ਵਹਿੜ ਬਾਈ, ਇੱਕ ਉਹ ਪਹਿਲਣ ਵਹਿੜ ਬਹੁਤ ਚੰਗੀ ਆ ਬਾਈ, ਜਿਹੜੀ ਪਹਿਲਾ ਸੂਆ ਸੂੰਦੀ ਆ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।